ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਲੰਬੇ ਸਮੇਂ ਤੋਂ ਸਰਵੇ ਕਰਦੇ ਆ ਰਹੇ ਹਾਂ, ਜਿਹੜੇ ਸਾਡੇ ਪੰਜਾਬ ਦੇ ਜ਼ਿਲ੍ਹੇ ਹੈਗੇ, ਉਹਨਾਂ ਦੇ ਪਿੰਡ ਹੈਗੇ, ਉਹਨਾਂ ਰੁੱਖਾਂ ਦੇ ਨਾਂ ਪਿੱਛੇ ਪਿਆ ਦਾ ਕਾਫੀ ਸਰਵੇ ਡਿਟੇਲਡ ਕੀਤਾ। ਅੱਜ ਅਸੀਂ ਜ਼ਿਲ੍ਹਾ ਕਪੂਰਥਲਾ ਦਾ ਬਾਰੇ ਚਰਚਾ ਕਰਾਂਗੇ। ਗੱਲ ਇਸ ਤਰ੍ਹਾਂ ਕਿ ਨਿਕਲ ਕੇ ਆਇਆ ਵੀ ਢੱਕ ਦੇ 17 ਪਿੰਡ ਢੱਕ ਦੇ ਰੁੱਖ ਪਿੱਛੇ ਨਿਕਲ ਕੇ ਆਇਆ ਇਸ ਜ਼ਿਲ੍ਹੇ ਕਪੂਰਥਲੇ, ਇੱਕ ਫਗਵਾੜਾ ਬਲਾਕ ਆ। ਪਹਿਲਾਂ ਉਹ 17 ਪਿੰਡ ਕਿਹੜੇ, ਬਾਰੇ ਚਰਚਾ ਕਰਾਂਗੇ। ਇੱਕ ਢੱਕ ਖਲਵਾੜਾ ਪਿੰਡ ਆ, ਢੱਕ ਖਾਟੀ, ਢੱਕ ਖੁਰਮਪੁਰ, ਢੱਕ ਚਾਇੜ, ਢੱਕ ਚਚੋਕੀ, ਢੱਕ ਜਗਪਾਲਪੁਰ, ਢੱਕ ਢੰਡੋਲੀ, ਢੱਕ ਦਰਵੇਸ ਪਿੰਡ, ਢੱਕ ਨਾਰੰਗ ਸ਼ਾਹਪੁਰ, ਢੱਕ ਪੰਡੋਰੀ, ਢੱਕ ਪਲਾਹੀ, ਢੱਕ ਬਰਨ, ਢੱਕ ਬਲਾਲੋਆ, ਢੱਕ ਬੁੱਲੇ ਰਾਏ, ਢੱਕ ਮਲਕਪੁਰ, ਢੱਕ ਮਾਨ ਤੇ ਢੱਕ ਮਾਨਕ। ਇਹ ਢੱਕ ਦੇ ਰੁੱਖ ਪਿੱਛੇ। ਇਸ ਤੋਂ ਬਾਅਦ ਇੱਕ ਢੱਕ ਨੂੰ ਪਲਾਹ ਬੋਲਦੇ ਆ ਤੇ ਪਲਾਹੀ ਬੋਲਦੇ ਆ ਇਸ ਨਾਂ ਤੇ, ਜੇ ਪਲਾਹੀ ਪਿੰਡ ਅਲੱਗ ਤੋਂ ਆ ਮਤਲਬ। ਉਸ ਤੋਂ ਬਾਅਦ ਇੱਕ ਬਰਨ ਪਿੰਡ ਆ, ਇਹ ਬਰਨਾ ਰੁੱਖ ਪਿੱਛੇ ਪਿਆ ਹੋਇਆ। ਇਸ ਤੋਂ ਬਾਅਦ ਇੱਕ ਕਪੂਰਥਲੇ ਜ਼ਿਲ੍ਹੇ ਦੇ ਹੀ ਸਾਡਾ ਸੁਲਤਾਨਪੁਰ ਲੋਧੀ ਬਲਾਕ ਪੈਂਦਾ, ਉਹਦੇ ਦੋ ਰੁੱਖ ਨਿਕਲ ਕੇ ਆ ਰਹੇ। ਇੱਕ ਜੰਡ ਦੇ ਰੁੱਖ ਪਿੱਛੇ ਜੰਡ ਪਿੰਡ ਆ, ਇੱਕ ਪਿੱਪਲ ਦੇ ਰੁੱਖ ਪਿੱਛੇ ਪਿੱਪਲ ਪਿੰਡ ਆ। ਤਾਂ ਇੱਥੋਂ ਹੋਏ ਨੇ ਇਹ ਪਤਾ ਲੱਗ ਰਿਹਾ ਵੀ ਸਾਡੇ ਜਿਹੜੇ ਪੰਜਾਬ ਦੇ, ਸਾਡੇ ਪਹਿਲਾਂ ਸਾਨੂੰ ਲੱਗਦਾ ਸੀ ਜੰਡ ਦੇ ਪਿੱਛੇ ਬਹੁਤ ਜ਼ਿਆਦਾ ਪਿੰਡ ਆ, ਪਰ ਹੁਣ ਇਹ ਜਿਹੜੇ ਜ਼ਿਲ੍ਹਾ ਕਪੂਰਥਲੇ ਤੋਂ ਇਹ ਸਰਵੇ ਤੋਂ ਨਿਕਲ ਕੇ ਆਇਆ ਵੀ ਢੱਕ ਦੇ ਰੁੱਖਾਂ ਪਿੱਛੇ ਬਹੁਤ ਸਾਰੇ ਪਿੰਡਾਂ ਦੇ ਨਾਮ ਆ। ਇਹਨੂੰ ਹੁਣ ਅਸੀਂ ਮਤਲਬ ਕਹਿੰਦਾ ਰਿਕਾਰਡ 'ਚ ਲਿਆ ਕੇ ਇਹਨੂੰ ਅਸੀਂ ਪ੍ਰਿੰਟਿੰਗ ਫਾਰਮ 'ਚ ਵੀ ਲੈ ਕੇ ਆਵਾਂਗੇ, ਇਹ ਸਾਰੇ ਜਿਹੜੇ ਸਰਵੇ ਕੀਤਾ ਸੀ। ਧੰਨਵਾਦ ਜੀ।